ਡਾਕਟਰ ਸੁੱਖੀ, ਜਿਹੜੀ ਜਲੰਧਰ ਵੈਸਟ ਸੀਟ ਦੇ ਵਿੱਚ ਅਕਾਲੀ ਦਲ ਦੀ ਸਥਿਤੀ ਬਣੀ ਆ, ਇਹਦੇ ਕੀ ਹਾਲਾਤ ਸੀਗੇ ਕਿ ਉਹ ਜਿਹੜੀ ਉਮੀਦਵਾਰੀ ਸੀ ਡਾਕਟਰ ਬੀਬੀ ਸੁਰਜੀਤ ਕੌਰ ਤੋਂ ਉਹ ਵਾਪਸ ਲੈਣੀ ਪਈ?
ਐਕਚੁਅਲੀ ਸੰਧੂ ਸਾਹਿਬ, ਜਦੋਂ ਇਹ ਜਲੰਧਰ ਵੈਸਟ ਦੀ ਇਲੈਕਸ਼ਨ ਅਨਾਉਂਸ ਹੋਈ, ਬਾਈ ਇਲੈਕਸ਼ਨ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਇੱਕ ਚਾਰ ਮੈਂਬਰੀ ਕਮੇਟੀ ਬਣਾਈ, ਜਿਹਦੇ ਵਿੱਚ ਬੀਬੀ ਜਗੀਰ ਕੌਰ ਜੀ ਔਰ ਜਥੇਦਾਰ ਗੁਰਪ੍ਰਤਾਪ ਸਿੰਘ ਬਡਾਲਾ ਸਾਹਿਬ ਔਰ ਮਿਸਟਰ ਮਹਿੰਦਰ ਸਿੰਘ ਕੇਪੀ ਜੀ ਔਰ ਮੇਰੀ ਡਿਊਟੀ ਉੱਥੇ ਲਾਈ ਕਿ ਤੁਸੀਂ ਜਲੰਧਰ ਵੈਸਟ ਤੋਂ ਕੋਈ ਲੋਕਲ ਕੈਂਡੀਡੇਟ ਦੇਖ ਕੇ, ਜੋ ਪਾਰਟੀ ਦਾ ਵਫਾਦਾਰ ਹੋਵੇ, ਜੋ ਪਾਰਟੀ ਦੀ ਵਿਚਾਰਧਾਰਾ ਨਾਲ ਚੱਲਦਾ ਹੋਵੇ, ਉਹਨੂੰ ਤੁਸੀਂ ਕਰੋ ਸਿਲੈਕਟ ਔਰ ਮੈਨੂੰ ਇੱਕ ਉਮੀਦਵਾਰਾਂ ਦਾ ਪੈਨਲ ਬਣਾ ਕੇ ਭੇਜੋ।
ਜੀ ਜੀ ਜੀ।
ਔਰ ਉਹਨਾਂ ਨਾਲ ਕਿਹਾ ਕਿ ਨਾਲ ਲੋਕਲ ਲੀਡਰਸ਼ਿਪ ਜਿਹੜੀ ਜਲੰਧਰ ਤੋਂ ਵੀ ਨਾਲ ਹੈ।
ਹੂੰ
ਉਹਦੇ ਵਿੱਚ ਚਾਰੇ ਜਣੇ ਔਰ ਉੱਥੋਂ ਦੇ ਜਿਹੜਾ ਜ਼ਿਲ੍ਹਾ ਜਥੇਦਾਰ ਸੱਦੇ ਗਏ ਸਰਦਾਰ ਕੁਲਵੰਤ ਸਿੰਘ ਮੰਨਾ ਸਾਹਿਬ, ਉਹਨਾਂ ਨਾਲ ਲੈ ਕੇ ਅਸੀਂ ਜਿਹੜੇ ਪੰਜ ਛੇ ਜਿਹੜੇ ਉਮੀਦਵਾਰ ਜਿਹੜੇ ਚਾਹੁੰਦੇ ਸੀ ਕਿ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ ਅਕਾਲੀ ਦਲ ਵੱਲੋਂ, ਉਹਨਾਂ ਨਾਲ ਅਸੀਂ ਸਾਰਿਆਂ ਨਾਲ ਗੱਲਬਾਤ ਕੀਤੀ।
ਹੂੰ ਹੂੰ ਹੂੰ
ਔਰ ਗੱਲਬਾਤ ਕਰਨ ਤੋਂ ਬਾਅਦ ਬੀਬੀ ਜਗੀਰ ਕੌਰ ਜੀ ਨੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇੱਕ ਫੋਨ ਲਾਇਆ ਉਹਨੂੰ ਦੱਸਣ ਲਈ।
ਹੂੰ ਹੂੰ
ਉਹ ਬਾਈ ਚਾਂਸ ਉਸ ਵੇਲੇ ਬਿਜ਼ੀ ਸੀ, ਉਹਨਾਂ ਦਾ ਪੰਦਰਾਂ ਵੀਹ ਮਿੰਟ ਬਾਅਦ ਫੋਨ ਦੁਬਾਰਾ ਬੀਬੀ ਜੀ ਨੂੰ ਆ ਗਿਆ।
ਹੂੰ
ਔਰ ਬੀਬੀ ਜੀ ਜਦੋਂ ਦੱਸਿਆ ਵੀ ਅਸੀਂ ਪੰਜ ਛੇ ਇੱਥੇ ਉਮੀਦਵਾਰ ਹੈਗੇ ਸਾਡੇ ਕੋਲ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹ ਪਾਰਟੀ ਦੇ ਵਫਾਦਾਰ ਵੀ ਆ।
ਹੂੰ
ਔਰ ਪ੍ਰਧਾਨ ਜੀ ਨੇ ਕਿਹਾ ਵੀ ਇੱਕ ਚੰਗੀ ਗੱਲ ਹੈ, ਤੁਸੀਂ ਇਹ ਠੀਕ ਕੀਤਾ, ਪਰ ਕਹਿੰਦੇ ਇਹ ਗੱਲ ਹੈ ਕਿ ਮੈਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਜਸਵੀਰ ਗੜ੍ਹੀ ਦਾ ਫੋਨ ਆਇਆ। ਉਹ ਚਾਹੁੰਦੇ ਆ ਕਿ ਜਿਹੜਾ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਅਲਾਈਅੰਸ ਸੀ ਬਹੁਜਨ ਸਮਾਜ ਪਾਰਟੀ ਨਾਲ, ਇਹ ਇਹ ਇਹਦੀ ਸੀਟ ਜਲੰਧਰ ਵੈਸਟ ਸਾਡੇ ਕੋਲ ਸੀ, ਅਸੀਂ ਇਕੱਠੇ ਹੋ ਕੇ ਚੱਲਣਾ ਚਾਹੁੰਦੇ ਹਾਂ ਇਨ ਫਿਊਚਰ ਵੀ, ਤੇ ਤੁਸੀਂ ਸਾਨੂੰ ਇੱਥੇ ਸਮਰਥਨ ਕਰਦੇ।
ਹੂੰ ਓਕੇ।
ਤਾਂ ਬੀਬੀ ਜੀ ਨੇ ਵੀ ਔਰ ਬਡਾਲਾ ਸਾਹਿਬ ਨੇ ਵੀ, ਮੈਂ ਵੀ ਔਰ ਕੇਪੀ ਸਾਹਿਬ ਨੇ, ਸਾਰਿਆਂ ਨੇ ਇਹ ਗੱਲ ਵਿੱਚ ਹਾਮੀ ਭਰੀ ਕਿ ਜੇਕਰ ਪੰਜਾਬ ਨੂੰ ਬਚਾਉਣ ਦੇ ਲਈ ਜਿਹੜੀਆਂ ਪਾਰਟੀਆਂ ਇਸ ਵੇਲੇ, ਬੇਸ਼ੱਕ ਉਹ ਆਮ ਆਦਮੀ ਪਾਰਟੀ ਹੋਵੇ ਜਿਹੜੀ ਸਿਵਾਏ ਪੰਜਾਬ ਨੂੰ ਲੁੱਟਣ ਤੋਂ ਕੋਈ ਕੰਮ ਨਹੀਂ ਕਰ ਰਹੀ, ਜਿਹੜੀ ਲਾਰਿਆਂ ਤੋਂ ਸਿਵਾ ਕੰਮ ਨਹੀਂ ਕਰਦੀ, ਔਰ ਕਾਂਗਰਸ ਬੀਜੇਪੀ ਨੂੰ ਪਿੱਛੇ ਹਟਾਉਣ ਦੇ ਲਈ ਸਾਨੂੰ ਇਸ ਤਰ੍ਹਾਂ ਦੇ ਅਲਾਈਅੰਸ ਜਾਣਾ ਚਾਹੀਦਾ ਜਿਹੜਾ ਪੰਜਾਬ ਨੂੰ ਬਚਾ ਸਕੇ, ਪੰਜਾਬ ਨੂੰ ਡਿਵੈਲਪਮੈਂਟ ਵੱਲ ਲਿਜਾ ਸਕੇ, ਪੰਜਾਬ ਦੀ ਬਿਹਤਰੀ ਹੋ ਸਕੇ।
ਹੂੰ
ਤਾਂ ਉਹਨਾਂ ਨੇ ਇਹ ਜਿਹੜੀ ਅਸੀਂ ਸਾਰਿਆਂ ਨੇ ਵੀ ਹਾਮੀ ਭਰੀ।
ਰਾਈਟ।
ਪਰ ਉਸ ਤੋਂ ਬਾਅਦ ਜਿਹੜਾ ਕੈਂਡੀਡੇਟ ਸੀ, ਅਸੀਂ ਨਾ ਸਾਰਿਆਂ ਨੂੰ ਇਹ ਗੱਲ ਦੱਸੀ ਕਿ ਹੋ ਸਕਦਾ ਸਾਡਾ ਬਹੁਜਨ ਸਮਾਜ ਪਾਰਟੀ ਨਾਲ ਅਲਾਈਅੰਸ ਹੋ ਜਾਏ, ਸਾਨੂੰ ਉਹਨਾਂ ਦਾ ਸਮਰਥਨ ਕਰਨਾ ਪਵੇ।
ਹੂੰ
ਜੇ ਤੁਸੀਂ ਜਿਹੜੀ ਵੀ ਅਸੀਂ ਇਲੈਕਸ਼ਨ ਲੜਾਣੀ ਹੈ, ਜੇਕਰ ਉਹ ਵਿੱਚ ਵਿੱਚ ਕੋਈ ਇੱਦਾਂ ਦਾ ਅਲਾਈਅੰਸ ਹੋ ਗਿਆ ਤਾਂ ਤੁਹਾਨੂੰ ਆਪਣੇ ਕਾਗਜ਼ ਵਾਪਸ ਲੈਣੇ ਪੈਣਗੇ।
ਹੂੰ ਹੂੰ
ਤਾਂ ਬੀਬੀ ਜੀ ਉਹਨਾਂ ਨੇ ਉਹਦੇ ਲਈ ਹਾਮੀ ਭਰਤੀ।
ਰਾਈਟ।
ਅੱਛਾ, ਹੋਇਆ ਕਿ ਜਦੋਂ ਜਸਵੀਰ ਸਿੰਘ ਗੜ੍ਹੀ ਸਾਹਿਬ ਨੇ ਪ੍ਰਧਾਨ ਜੀ ਨਾਲ ਗੱਲ ਕਰ ਲਈ, ਪ੍ਰਧਾਨ ਜੀ ਨੇ ਉਹਨੂੰ ਐਡਜਸਟ ਕਰਤੀ, ਪਰ ਜਿਹੜੀਆਂ ਚਾਰ ਸੀਟਾਂ ਰਹਿੰਦੀਆਂ ਆ ਉਹਦੇ ਬਾਰੇ ਵੀ ਗੱਲ ਅਸੀਂ ਇਕੱਠੇ ਕਰਨੀ ਚਾਹੁੰਦੇ ਸੀ।
ਹਾਂ ਹੂੰ
ਉਹਦੇ ਲਈ ਕਹਿੰਦਾ ਮਤਲਬ ਜਿਹੜੀ ਇਹ ਕੰਪੀਟੈਂਟ ਅਥਾਰਟੀ ਨਹੀਂ ਪੰਜਾਬ ਜਿਹੜੀ ਪੀਐਸਪੀ ਯੂਨਿਟ ਆ, ਉਹਨਾਂ ਨੇ ਫਿਰ ਭੈਣ ਕੁਮਾਰੀ ਮਾਇਆਵਤੀ ਤੋਂ ਪਰਮਿਸ਼ਨ ਪਰਮਿਸ਼ਨ ਲੈਣੀ ਸੀ।
ਜੀ, ਰਾਈਟ।
ਉਹ ਪਰਮਿਸ਼ਨ ਲੈਣ ਲਈ ਜਿਹੜੇ ਇਹਨਾਂ ਦੇ ਪੰਜਾਬ ਦੇ ਇੰਚਾਰਜ ਨੇ ਮਿਸਟਰ ਬੈਨੀਪਾਲ, ਉਹ ਚੌਵੀ ਤਰੀਕ ਨੂੰ ਉੱਥੇ ਭੈਣ ਜੀ ਕੋਲ ਗਏ ਔਰ ਉਹਨਾਂ ਨੇ ਪੱਚੀ ਤਰੀਕ ਨੂੰ ਬਾਰਾਂ ਵਜੇ ਉਹਨਾਂ ਤੋਂ ਪਰਮਿਸ਼ਨ ਲੈ ਲਈ ਕਿ ਅਸੀਂ ਅਕਾਲੀ ਦਲ ਦੇ ਨਾਲ ਅਲਾਈਅੰਸ ਚੱਲਾਂਗੇ ਔਰ ਦੂਸਰੀਆਂ ਜਿਹੜੀਆਂ ਪਾਰਟੀਆਂ ਨੂੰ ਹਰਾਉਣ ਲਈ ਤਕੜੇ ਹੋ ਕੇ ਲੜਾਂਗੇ।
ਹੂੰ ਹੂੰ
ਔਰ ਜਲੰਧਰ ਵੈਸਟ ਤੋਂ ਉਹਨਾਂ ਨੇ ਸਾਡਾ ਧੰਨਵਾਦ ਵੀ ਕਰਤਾ ਕਿ ਤੁਸੀਂ ਜਿਹੜੀ ਇਹ ਗੱਲ ਰੱਖੀ ਹੈ ਕਿ ਅਸੀਂ ਇਹਦਾ ਧੰਨਵਾਦ ਕਰਦੇ ਹਾਂ ਔਰ ਅੱਗੇ ਵੀ ਚਾਰ ਸੀਟਾਂ ਤੇ ਇਕੱਠੇ ਹੋ ਕੇ ਲੜਾਂਗੇ।
ਪਰ ਪਰ ਡਾਕਟਰ ਸੁੱਖੀ ਪਰ ਪਰ ਡਾਕਟਰ ਸੁੱਖੀ, ਹੁਣ ਸਿਚੁਏਸ਼ਨ ਇਹ ਬਣ ਗਈ ਆ ਕਿ ਬੀਬੀ ਸੁਰਜੀਤ ਕੌਰ ਨੇ ਆਪਣੇ ਕਾਗਜ਼ ਵਾਪਸ ਨਹੀਂ ਲਏ ਤੇ ਹੁਣ ਉਹਨਾਂ ਕੋਲ ਤੱਕੜੀ ਸਿੰਬਲ ਉਹਨਾਂ ਕੋਲ ਆ, ਤੇ ਹੁਣ ਤੁਸੀਂ ਕਿਵੇਂ ਕਹੋਗੇ ਲੋਕਾਂ ਨੂੰ ਕਿ ਤੁਸੀਂ ਤੱਕੜੀ ਨੂੰ ਵੋਟ ਨਾ ਪਾਓ ਤੇ ਤੁਸੀਂ ਹਾਥੀ ਨੂੰ ਵੋਟ ਪਾਓ?
ਔਰ ਉਹ ਉੱਥੇ ਨਾ ਨਹੀਂ, ਦੇਖੋ ਇਹ ਗੱਲ ਕਮਿਟਮੈਂਟ ਦੀ ਹੈ, ਕਿਸੇ ਨਾਲ ਸਮਝੌਤੇ ਦੀ ਹੈ। ਜੇਕਰ ਅਸੀਂ ਕਿਸੇ ਨਾਲ ਵਿਸ਼ਵਾਸ ਕਰਕੇ ਕਿਸੇ ਨੂੰ ਅਸੀਂ ਸਮਝੌਤਾ ਕੀਤਾ, ਵਿਸ਼ਵਾਸ ਦੇ ਵਿੱਚ ਬੀਬੀ ਜੀ ਵੀ ਸੀਗੇ, ਵਿਸ਼ਵਾਸ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੀ ਸੀ, ਵਿਸ਼ਵਾਸ ਦੇ ਵਿੱਚ ਜਿਹੜਾ ਅਕਾਲੀ ਦਲ ਵੀ ਸੀ। ਉਹ ਜੇਕਰ ਕੋਈ ਬੰਦਾ ਵਿਸ਼ਵਾਸ ਤੋੜਦਾ ਹੈ, ਕਿਉਂਕਿ ਬੀਬੀ ਸੁਰਜੀਤ ਕੌਰ ਜੀ ਨੇ ਵਿਸ਼ਵਾਸ ਤੋੜਿਆ ਪਾਰਟੀ ਦਾ।
ਓਕੇ।
ਔਰ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਕੱਲ ਸਵੇਰੇ ਮੈਂ ਜਦੋਂ ਉਹਨਾਂ ਨੂੰ ਕਨਵੇ ਕੀਤਾ ਕਿ ਅਸੀਂ ਕਾਗਜ਼ ਵਾਪਸ ਲੈਣੇ ਆ, ਉਹਨਾਂ ਨੇ ਗੱਲ ਮੰਨ ਲਈ।
ਹੂੰ
ਉੱਥੇ ਉਹਨਾਂ ਨੇ ਇੱਕੋ ਗੱਲ ਕਹੀ ਵੀ ਮੇਰਾ ਸਾਢੇ ਸੱਤ ਲੱਖ ਰੁਪਈਆ ਲੱਗ ਚੁੱਕਾ ਹੁਣ ਤੱਕ, ਤੇ ਮੈਨੂੰ ਉਹਦੀ ਮੈਂ ਤਾਂ ਕਹਿੰਦੇ ਵੀ ਮੈਨੂੰ ਉਹਦੀ ਮੈਨੂੰ ਉਹਦਾ ਨਾ ਜਿਹੜਾ ਭਰਵਾਈ ਕਰਾਓ ਮੇਰੀ।
ਓਕੇ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਤੁਹਾਡਾ ਸਾਢੇ ਸੱਤ ਲੱਖ ਲੱਗਿਆ, ਪਾਰਟੀ ਤੋਂ ਭੱਜੀ ਨਹੀਂ, ਤੁਹਾਨੂੰ ਅਸੀਂ ਦਵਾਂਗੇ। ਬੇਸ਼ੱਕ ਉਹਨਾਂ ਨੇ ਕਿਹਾ ਵੀ ਕਿੰਨਾ ਚਿਰ ਦੋਗੇ? ਮੈਂ ਕਿਹਾ ਜੀ ਵੀ ਜੇ ਤਾਂ ਪਾਰਟੀ ਐਸੇ ਜੋ ਜਵਾਬ ਦੇਣ ਦੇ ਆ, ਠੀਕ ਹੈ, ਵੀ ਮੇਰੇ ਮੇਰੀ ਕਮਿਟਮੈਂਟ ਤੇ ਖੜੋ, ਮੈਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਪੈਸੇ ਦੇ ਦੂੰਗਾ। ਉਹ ਮੰਨ ਗਏ ਔਰ ਉੱਥੋਂ ਜਾ ਕੇ ਉਹ ਰਿਟਰਨਿੰਗ ਅਫਸਰ ਕੋਲ ਗਏ, ਉਹ ਤੁਸੀਂ ਤਾਂ ਆਪ ਐਮਐਲਏ ਰਹੇ ਹੋ, ਤੁਸੀਂ ਆਪ ਇਲੈਕਸ਼ਨ ਲੜੀ, ਤੁਸੀਂ ਦੱਸੋ ਵੀ ਜਦੋਂ ਕੋਈ ਕੈਂਡੀਡੇਟ ਲੜਦਾ ਜਿਹਨੇ ਕਾਗਜ਼ ਵਾਪਸ ਨਾ ਲੈਣੇ ਹੋਣ, ਉਹ ਕਦੀ ਵੀ ਜਦੋਂ ਕਾਗਜ਼ ਵਾਪਸ ਲੈਣ ਦੀ ਤਰੀਕ ਹੋਵੇ ਉਹ ਕਦੀ ਰਿਟਰਨਿੰਗ ਅਫਸਰ ਕੋਲ ਜਾਂਦਾ ਨਹੀਂ।
ਓਕੇ ਹੂੰ ਹੂੰ ਜੀ।
ਔਰ ਸਾਡੇ ਜ਼ਿਲ੍ਹਾ ਜਥੇਦਾਰ ਵੀ ਨਾਲ ਸੀ, ਸਾਡੀ ਦੂਜੀ ਹੋਰ ਜਿਹੜੀ ਜਥੇਬੰਦੀ ਦੇ ਲੀਡਰ ਸਾਹਿਬ ਉਹ ਵੀ ਨਾਲ ਸੀ ਉਹਨਾਂ ਦੇ। ਇਹ ਕਾਰ ਤੱਕ ਰਿਟਰਨਿੰਗ ਅਫਸਰ ਤੱਕ ਗਏ, ਉੱਥੋਂ ਕਾਰ ਤੋਂ ਉਤਰ ਕੇ ਰਿਟਰਨਿੰਗ ਅਫਸਰ ਤੱਕ ਜਾਣ ਤੋਂ ਮਿੰਟ ਡੇਢ ਮਿੰਟ ਲੱਗਦਾ ਸਾਰਾ।
ਓਕੇ
ਉਹਦੇ ਵਿੱਚ ਪਤਾ ਨਹੀਂ ਕਿਹਦਾ ਫੋਨ ਆਇਆ ਇਹਨਾਂ ਨੂੰ, ਇਹ ਉੱਥੇ ਜਾ ਕੇ ਇਹਨਾਂ ਨੇ ਰਿਫਿਊਜ਼ ਕਰਤਾ ਕਿ ਨਹੀਂ ਮੈਂ ਤਾਂ ਇਲੈਕਸ਼ਨ ਲੜਨੀ। ਹੁਣ ਜੇਕਰ ਕੋਈ ਬੰਦਾ ਵਿਸ਼ਵਾਸਘਾਤ ਕਰੇ, ਉਹ ਉਹ ਮੈਂ ਸਮਝਦਾ ਕਿ ਉਹ ਗੱਲ ਠੀਕ ਨਹੀਂ ਹੁੰਦੀ। ਉਹਨਾਂ ਨੇ ਪਾਰਟੀ ਨਾਲ ਨਹੀਂ, ਉਹਨਾਂ ਨੇ ਜਲੰਧਰ ਦੇ ਲੋਕਾਂ ਨਾਲ ਵੀ ਵਿਸ਼ਵਾਸਘਾਤ ਕੀਤਾ ਹੈ ਔਰ ਸਾਨੂੰ ਇਸ ਸਿਚੁਏਸ਼ਨ 'ਚ ਪਾਤਾ। ਅੱਜ ਜਿਹੜੀ ਹਾਸੋਹੀਣੀ ਜਿਹੜੀ ਬੀਬੀ ਜੀ ਕਰਕੇ ਸਾਡੀ ਹੋ ਰਹੀ ਹੈ, ਮੈਂ ਸਮਝਦਾ ਕਿ ਜਿਹੜਾ ਵਫਾਦਾਰ ਉਹੀ ਹੁੰਦਾ ਜਿਹੜਾ ਪਾਰਟੀ ਦੇ ਹਰ ਮੂਵ ਨੂੰ ਸਮਝੇ ਔਰ ਪਾਰਟੀ ਦੇ ਨਾਲ ਹਰ ਮੌਕੇ ਤੇ ਹਾਂ ਹਾਂ ਮਿਲਾ ਕੇ ਚੱਲੇ।
ਜੀ।
ਮੈਂ ਸਮਝਦਾ ਕਿ ਜੀ ਡਿਊਟੀ ਬਣਦੀ ਸੀ। ਔਰ ਅੱਜ ਜੋ ਅਸੀਂ, ਕਿਉਂਕਿ ਕਮਿਟਮੈਂਟ ਅਸੀਂ ਅਕਾਲੀ ਦਲ ਨੇ ਬਹੁਜਨ ਸਮਾਜ ਪਾਰਟੀ ਨਾਲ ਕੀਤੀ ਆ, ਕਮਿਟਮੈਂਟ ਸਾਡੀ ਹਾਥੀ ਦੇ ਨਾਲ ਆ। ਸੋ ਅਸੀਂ ਇਹ ਸਾਰੇ ਜਲੰਧਰ ਵੈਸਟ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਇੱਕ ਵੋਟ ਜਿਹੜੀ ਆ ਉਹ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਹਾਥੀ ਵਾਲਾ ਜਿਹੜਾ ਬਟਨ ਦਬਾ ਕੇ ਉਹਨੂੰ ਜਿਤਾ ਕੇ ਭੇਜਣ, ਤਾਂ ਕਿ ਜਿਹੜੀਆਂ ਫੋਰਸਸ ਅੱਜ ਪੰਜਾਬ ਨੂੰ ਬਰਬਾਦ ਕਰਨ ਦੇ ਤੁਲੀਆਂ, ਉਹਨਾਂ ਨੂੰ ਹਰਾ ਕੇ ਭੇਜਿਆ ਜਾਵੇ।
ਰਾਈਟ।